ਸਿੱਖ ਇਤਿਹਾਸ ਵਿੱਚ ਇੱਕ ਕਹਾਣੀ ਹੈ ਜਿਹੜੀ ਕਿਸੇ ਫੌਜੀ ਰਿਕਾਰਡ ਵਾਂਗ ਨਹੀਂ, ਸਗੋਂ ਇੱਕ ਦੰਤ ਕਥਾ ਵਾਂਗ ਲੱਗਦੀ ਹੈ। ਅੱਜ ਅਸੀਂ ਗੱਲ ਕਰਾਂਗੇ ਹਰੀ ਸਿੰਘ ਨਲਵਾ ਦੇ ਉਸ ਅਦੁੱਤੀ ਆਖਰੀ ਸੰਘਰਸ਼ ਬਾਰੇ।
ਤਾਂ ਸਵਾਲ ਇਹ ਉੱਠਦਾ ਹੈ, ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਸਵਾਲ, ਕਿ ਕੀ ਇੱਕ ਮਰਿਆ ਹੋਇਆ ਇਨਸਾਨ ਪੂਰੀ ਦੀ ਪੂਰੀ ਫੌਜ ਨੂੰ ਇੱਕ ਕਿਲ੍ਹੇ ਦੇ ਬਾਹਰ ਰੋਕ ਸਕਦਾ ਹੈ?
ਸੁਣਨ ਨੂੰ ਇਹ ਗੱਲ ਬਿਲਕੁਲ ਝੂਠੀ ਲੱਗਦੀ ਹੈ, ਹੈ ਨਾ? ਪਰ ਇਹ ਕੋਈ ਕਲਪਨਾ ਨਹੀਂ, ਇਹ ਸੱਚਾਈ ਹੈ। ਜਮਰੌਦ ਦੀ ਲੜਾਈ ਦਾ ਉਹ ਹੈਰਾਨ ਕਰਨ ਵਾਲਾ ਅੰਤ। ਪਰ ਇਹ ਸਮਝਣ ਲਈ ਕਿ ਆਖਿਰ ਇਹ ਹੋਇਆ ਕਿਵੇਂ, ਸਾਨੂੰ ਕੁਝ ਹਫ਼ਤੇ ਪਿੱਛੇ ਜਾਣਾ ਪਵੇਗਾ।
ਤਾਂ ਫਿਰ ਪਹਿਲਾ ਭਾਗ ਹੈ ਜਰਨੈਲ ਦਾ ਭੂਤ।
ਇਹ ਕਹਾਣੀ ਇੱਕ ਬਹੁਤ ਹੀ ਕਮਾਲ ਦੇ ਧੋਖੇ ਤੋਂ ਸ਼ੁਰੂ ਹੁੰਦੀ ਹੈ। ਇੱਕ ਅਜਿਹਾ ਧੋਖਾ ਜਿੱਥੇ ਇੱਕ ਸ਼ਹੀਦ ਜਰਨੈਲ ਦੀ ਯਾਦ ਹੀ ਮੈਦਾਨੇ ਜੰਗ ਦਾ ਸਭ ਤੋਂ ਵੱਡਾ ਹਥਿਆਰ ਬਣ ਗਈ ਸੀ। ਤੇ ਇਹ ਸਾਰਾ ਕੁਝ ਸ਼ੁਰੂ ਹੋਇਆ ਅਫਗਾਨ ਦੀ ਖਤਰਨਾਕ ਸਰਹੱਦ ਤੇ ਆਏ ਇੱਕ ਵੱਡੇ ਸੰਕਟ ਤੋਂ।
ਅਗਲਾ ਭਾਗ ਹੈ ਇੱਕ ਅਸੁਰੱਖਿਅਤ ਕਿਲ੍ਹਾ। ਹੁਣ ਦੇਖਦੇ ਹਾਂ ਕਿ ਇਹ ਅਸੰਭਵ ਜਿਹੀ ਸਥਿਤੀ ਬਣੀ ਕਿਵੇਂ, ਤੇ ਇਸ ਦੀ ਸ਼ੁਰੂਆਤ ਹੋਈ ਇੱਕ ਰਣਨੀਤਿਕ ਗਲਤੀ ਤੋਂ।
ਤਾਂ ਹੋਇਆ ਇੰਜ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਵਿੱਚ ਇੱਕ ਬਹੁਤ ਵੱਡਾ ਸਮਾਗਮ ਰੱਖਿਆ। ਹੁਣ ਇਸ ਦੇ ਲਈ ਸਰਹੱਦੀ ਕਿਲ੍ਹਿਆਂ ਤੋਂ ਸਭ ਤੋਂ ਵਧੀਆ ਫੌਜਾਂ ਨੂੰ ਬੁਲਾ ਲਿਆ ਗਿਆ, ਇੱਥੋਂ ਤੱਕ ਕਿ ਤੋਪਾਂ ਤੇ ਹਥਿਆਰ ਵੀ ਰਾਜਧਾਨੀ ਲਿਆਂਦੇ ਗਏ। ਤੇ ਇਸ ਸਭ ਦੇ ਚੱਕਰ ਵਿੱਚ ਜਮਰੌਦ ਦਾ ਸਭ ਤੋਂ ਅਹਿਮ ਕਿਲ੍ਹਾ ਬਿਲਕੁਲ ਕਮਜ਼ੋਰ ਤੇ ਖਾਲੀ ਰਹਿ ਗਿਆ।
ਤੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ, ਜਮਰੌਦ ਕੋਈ ਆਮ ਕਿਲ੍ਹਾ ਨਹੀਂ ਸੀ। ਇਹ ਖੈਬਰ ਦਰਰੇ ਤੇ ਕੰਟਰੋਲ ਕਰਨ ਵਾਲਾ ਮੁੱਖ ਗੇਟਵੇ ਸੀ। ਸਮਝੋ ਕਿ ਸਾਮਰਾਜ ਦੇ ਦਰਵਾਜ਼ੇ ਤੇ ਲੱਗਾ ਤਾਲਾ, ਤੇ ਉਸੇ ਤਾਲੇ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ ਸੀ।
ਅੱਗੇ ਵਧਦੇ ਹਾਂ ਤੀਜੇ ਭਾਗ ਵੱਲ, ਜਮਰੌਦ ਦੀ ਘੇਰਾਬੰਦੀ। ਦੇਖੋ, ਏਡੀ ਵੱਡੀ ਕਮਜ਼ੋਰੀ ਸਿੱਖ ਸਾਮਰਾਜ ਦੇ ਸਭ ਤੋਂ ਵੱਡੇ ਦੁਸ਼ਮਣਾਂ ਦੀਆਂ ਨਜ਼ਰਾਂ ਤੋਂ ਕਿਵੇਂ ਬਚ ਸਕਦੀ ਸੀ?
ਜਮਰੌਦ ਕਿਲ੍ਹੇ ਦੇ ਅੰਦਰ ਸਿਰਫ 700 ਸਿੱਖ ਫੌਜੀ ਸਨ, ਸਿਰਫ 700, ਤੇ ਉਹਨਾਂ ਦੀ ਅਗਵਾਈ ਕਰ ਰਹੇ ਸਨ ਹਰੀ ਸਿੰਘ ਨਲਵਾ ਦੇ ਡਿਪਟੀ ਮਹਾਂ ਸਿੰਘ। ਤੇ ਦੂਜੇ ਪਾਸੇ ਮੌਕਾ ਤਾੜ ਕੇ ਅਫਗਾਨ ਹਾਕਿਮ ਦੋਸਤ ਮੁਹੰਮਦ ਖਾਨ ਨੇ 40,000 ਫੌਜੀਆਂ ਦੀ ਇੱਕ ਵੱਡੀ ਫੌਜ ਭੇਜ ਦਿੱਤੀ। 40,000! ਸੋਚੋ, ਇੱਕ ਪਾਸੇ ਸਿਰਫ 700 ਤੇ ਦੂਜੇ ਪਾਸੇ 40,000! ਹਾਲਾਤ ਬਿਲਕੁਲ ਹੀ ਨਾਮੁਮਕਿਨ ਸਨ।
ਉਹ ਬੁਰੀ ਤਰ੍ਹਾਂ ਫਸ ਚੁੱਕੇ ਸਨ, ਕਿਲ੍ਹੇ ਦੀਆਂ ਕੰਧਾਂ ਟੁੱਟ ਰਹੀਆਂ ਸਨ। ਤਾਂ ਫਿਰ ਗੜ੍ਹੀ ਦੇ ਕਮਾਂਡਰ ਮਹਾਂ ਸਿੰਘ ਨੇ ਮਦਦ ਲਈ ਇੱਕ ਗੁਪਤ ਸੁਨੇਹਾ ਭੇਜਿਆ, ਉਸ ਇੱਕੋ ਇੱਕ ਇਨਸਾਨ ਨੂੰ ਜੋ ਉਹਨਾਂ ਨੂੰ ਬਚਾ ਸਕਦਾ ਸੀ।
ਇਸ ਨਾਲ ਅਸੀਂ ਪਹੁੰਚਦੇ ਹਾਂ ਚੌਥੇ ਭਾਗ ਤੇ, ਇੱਕ ਨਾਇਕ ਦੀ ਆਖਰੀ ਸਵਾਰੀ। ਪਰ ਇੱਕ ਸਮੱਸਿਆ ਸੀ, ਸਾਮਰਾਜ ਦਾ ਸਭ ਤੋਂ ਵੱਡਾ ਯੋਧਾ ਲੜਾਈ ਲੜਨ ਦੀ ਹਾਲਤ ਵਿੱਚ ਹੀ ਨਹੀਂ ਸੀ।
ਹਰੀ ਸਿੰਘ ਨਲਵਾ ਉਸ ਵੇਲੇ ਜਮਰੌਦ ਤੋਂ ਸਿਰਫ 10 ਮੀਲ ਦੂਰ ਪਿਸ਼ਾਵਰ ਵਿੱਚ ਸਨ, ਪਰ ਉਹ ਇੰਨੇ ਜ਼ਿਆਦਾ ਬਿਮਾਰ ਸਨ ਕਿ ਮੰਜੇ ਤੋਂ ਉੱਠ ਵੀ ਨਹੀਂ ਸਕਦੇ ਸਨ। ਜਦੋਂ ਜਮਰੌਦ ਦਾ ਸੁਨੇਹਾ ਪਹੁੰਚਿਆ ਤਾਂ ਉਹ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਮੌਤ ਨਾਲ ਲੜ ਰਹੇ ਸਨ।
ਦੇਖੋ ਫਿਰ ਕੀ ਹੋਇਆ। ਪਹਿਲੇ ਦਿਨ ਮਹਾਂ ਸਿੰਘ ਦੀ ਚਿੱਠੀ ਨਲਵਾ ਤੱਕ ਪਹੁੰਚੀ। ਉਸੇ ਦਿਨ ਨਲਵਾ ਆਪਣੀ ਬਿਮਾਰੀ ਦੇ ਬਾਵਜੂਦ ਮੰਜੇ ਤੋਂ ਉੱਠੇ, 10,000 ਫੌਜੀ ਇਕੱਠੇ ਕੀਤੇ ਤੇ ਜਮਰੌਦ ਵੱਲ ਚੱਲ ਪਏ। ਉਹਨਾਂ ਨੇ ਨਾਲ ਦੀ ਨਾਲ ਲਾਹੌਰ ਨੂੰ ਹੋਰ ਫੌਜ ਭੇਜਣ ਲਈ ਇੱਕ ਜ਼ਰੂਰੀ ਸੁਨੇਹਾ ਵੀ ਭੇਜਿਆ। ਪਰ ਅਗਲੇ ਦਿਨ ਉਹ ਚਿੱਠੀ ਰਸਤੇ ਵਿੱਚ ਹੀ ਉਹਨਾਂ ਦੇ ਵਿਰੋਧੀਆਂ ਡੋਗਰਾ ਭਰਾਵਾਂ ਨੇ ਫੜ ਲਈ ਤੇ ਉਹ ਕਦੇ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚੀ ਹੀ ਨਹੀਂ। ਯਾਨੀ ਜਿਵੇਂ ਹੀ ਨਲਵਾ ਜਮਰੌਦ ਨੂੰ ਬਚਾਉਣ ਨਿਕਲੇ, ਪਿੱਠ ਪਿੱਛੇ ਇੱਕ ਧੋਖੇ ਨੇ ਪੱਕਾ ਕਰ ਦਿੱਤਾ ਸੀ ਕਿ ਕੋਈ ਹੋਰ ਮਦਦ ਨਹੀਂ ਆਵੇਗੀ।
ਹੁਣ ਆਉਂਦਾ ਹੈ ਪੰਜਵਾਂ ਭਾਗ, ਆਖਰੀ ਹੁਕਮ। ਨਲਵਾ ਤੇ ਉਹਨਾਂ ਦੀ ਛੋਟੀ ਜਿਹੀ ਫੌਜ ਨੇ ਅਫਗਾਨ ਫੌਜ ਤੇ ਹਮਲਾ ਕਰ ਦਿੱਤਾ ਤੇ ਲੜਾਈ ਦਾ ਪਾਸਾ ਹੀ ਪਲਟ ਦਿੱਤਾ, ਪਰ ਇਸ ਦੀ ਕੀਮਤ ਬਹੁਤ ਭਾਰੀ ਸੀ। ਦੋ ਗੋਲੀਆਂ ਲੱਗਣ ਤੋਂ ਬਾਅਦ ਜਦੋਂ ਹਰੀ ਸਿੰਘ ਨਲਵਾ ਮੌਤ ਦੇ ਬਿਲਕੁਲ ਕਰੀਬ ਸਨ, ਉਹਨਾਂ ਦੇ ਆਖਰੀ ਖਿਆਲ ਆਪਣੀ ਜ਼ਿੰਦਗੀ ਬਾਰੇ ਨਹੀਂ ਸਨ, ਸਗੋਂ ਜੰਗ ਦੀ ਰਣਨੀਤੀ ਬਾਰੇ ਸਨ। ਉਹਨਾਂ ਨੇ ਆਪਣਾ ਆਖਰੀ ਤੇ ਸਭ ਤੋਂ ਸ਼ਾਨਦਾਰ ਹੁਕਮ ਦਿੱਤਾ। ਉਹਨਾਂ ਨੇ ਕਿਹਾ, "ਮੇਰੀ ਮੌਤ ਦਾ ਰਾਜ਼ ਬਣਿਆ ਰਹਿਣਾ ਚਾਹੀਦਾ ਹੈ। ਜਦੋਂ ਤੱਕ ਲਾਹੌਰ ਤੋਂ ਫੌਜ ਨਹੀਂ ਆ ਜਾਂਦੀ, ਦੁਸ਼ਮਣ ਜਾਂ ਆਪਣੇ ਬੰਦਿਆਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ।" ਤੇ ਫਿਰ ਮਹਾਂ ਸਿੰਘ ਨੇ ਜੋ ਕੀਤਾ, ਉਹ ਇਤਿਹਾਸ ਵਿੱਚ ਦਰਜ ਹੋ ਗਿਆ। 5 ਦਿਨਾਂ ਦਾ ਧੋਖਾ। ਪਹਿਲਾਂ ਐਲਾਨ ਕੀਤਾ ਗਿਆ ਕਿ ਜਰਨੈਲ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਹਨ। ਫਿਰ ਉਹਨਾਂ ਦੇ ਖਾਲੀ ਕਮਰੇ ਵਿੱਚ ਖਾਣਾ ਪਹੁੰਚਾਇਆ ਜਾਂਦਾ ਅਤੇ ਖਾਲੀ ਪਲੇਟਾਂ ਵਾਪਸ ਲਿਆਂਦੀਆਂ ਜਾਂਦੀਆਂ। ਸਭ ਦੇ ਸਾਹਮਣੇ ਉਹਨਾਂ ਦੇ ਕੱਪੜੇ ਧੋ ਕੇ ਸੁਕਾਏ ਜਾਂਦੇ ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਉਹਨਾਂ ਦੇ ਮ੍ਰਿਤਕ ਸਰੀਰ ਨੂੰ ਘੋੜੇ ਤੇ ਬਿਠਾ ਕੇ ਕਿਲ੍ਹੇ ਦੀਆਂ ਕੰਧਾਂ ਤੇ ਘੁਮਾਇਆ ਜਾਂਦਾ, ਸਿਰਫ ਇਹ ਦਿਖਾਉਣ ਲਈ ਕਿ ਜਰਨੈਲ ਅਜੇ ਵੀ ਜ਼ਿੰਦਾ ਹੈ।
ਅਗਲਾ ਭਾਗ, ਮੌਤ ਵਿੱਚ ਬਣੀ ਇੱਕ ਦੰਤ ਕਥਾ।
ਤੇ ਇਹ ਧੋਖਾ ਕੰਮ ਕਰ ਗਿਆ। ਅਫਗਾਨ ਫੌਜ ਨਲਵਾ ਦੇ ਨਾਂ ਤੋਂ ਹੀ ਇੰਨਾ ਡਰਦੀ ਸੀ ਕਿ ਉਹਨਾਂ ਨੇ ਹਮਲਾ ਕਰਨ ਦੀ ਹਿੰਮਤ ਹੀ ਨਹੀਂ ਕੀਤੀ। ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਮੁੱਖ ਫੌਜ ਪਹੁੰਚੀ, ਦੁਸ਼ਮਣ ਹਾਰ ਮੰਨ ਕੇ ਪਿੱਛੇ ਹਟ ਚੁੱਕਾ ਸੀ। ਕਿਲ੍ਹਾ ਤਾਂ ਬਚ ਗਿਆ, ਪਰ ਨਲਵਾ ਦੀ ਮੌਤ ਦੀ ਖਬਰ ਜਦੋਂ ਫੈਲੀ ਤਾਂ ਪੂਰੇ ਇਲਾਕੇ ਵਿੱਚ ਹਲਚਲ ਮਚ ਗਈ। ਪਰ ਦੋਵਾਂ ਪਾਸਿਆਂ ਦੀ ਪ੍ਰਤੀਕਿਰਿਆ ਬਹੁਤ ਬਹੁਤ ਵੱਖਰੀ ਸੀ।
ਦੇਖੋ, ਅਫਗਾਨ ਫੌਜ ਵਿੱਚ ਜਸ਼ਨ ਮਨਾਇਆ ਗਿਆ। ਉਹਨਾਂ ਲਈ ਇਹ ਇੱਕ ਵੱਡੀ ਜਿੱਤ ਸੀ, ਭਾਵੇਂ ਉਹ ਲੜਾਈ ਹਾਰ ਗਏ ਸਨ। ਉਹਨਾਂ ਨੇ ਆਪਣੇ ਸਿਪਾਹੀਆਂ ਨੂੰ ਸਨਮਾਨਿਤ ਕੀਤਾ। ਦੂਜੇ ਪਾਸੇ ਸਿੱਖ ਸਾਮਰਾਜ ਵਿੱਚ ਮਾਤਮ ਛਾ ਗਿਆ। ਉਹਨਾਂ ਲਈ ਇਹ ਇੱਕ ਧੋਖੇ ਦਾ ਸ਼ੱਕ ਸੀ ਤੇ ਡੋਗਰਾ ਭਰਾਵਾਂ ਤੇ ਗੁੱਸਾ ਸੀ। ਅਫਗਾਨਾਂ ਲਈ ਇੱਕ ਆਦਮੀ ਦੀ ਮੌਤ ਜੰਗ ਜਿੱਤਣ ਤੋਂ ਵੀ ਵੱਡੀ ਗੱਲ ਸੀ ਤੇ ਸਿੱਖਾਂ ਲਈ ਇਹ ਇੱਕ ਅਜਿਹਾ ਨੁਕਸਾਨ ਸੀ ਜਿਸ ਦੀ ਭਰਪਾਈ ਨਹੀਂ ਹੋ ਸਕਦੀ ਸੀ।
ਕਹਿੰਦੇ ਨੇ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਖਬਰ ਸੁਣੀ ਤਾਂ ਉਹ ਬਹੁਤ ਰੋਏ ਤੇ ਗੁੱਸੇ ਵਿੱਚ ਆ ਕੇ ਉਹਨਾਂ ਨੇ ਗੁਲਾਬ ਸਿੰਘ ਡੋਗਰਾ ਤੇ ਇੱਕ ਭਾਂਡਾ ਸੁੱਟ ਕੇ ਮਾਰਿਆ ਤੇ ਚੀਕ ਕੇ ਕਿਹਾ, "ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ।"
ਤੇ ਇਹੀ ਸਵਾਲ ਅੱਜ ਵੀ ਇਤਿਹਾਸ ਦੇ ਪੰਨਿਆਂ ਤੇ ਕਾਇਮ ਹੈ ਕਿ ਸਿੱਖ ਸਾਮਰਾਜ ਦਾ ਸਭ ਤੋਂ ਮਹਾਨ ਨਾਇਕ ਸਿਰਫ ਦੁਸ਼ਮਣ ਦੀ ਗੋਲੀ ਦਾ ਹੀ ਨਹੀਂ, ਬਲਕਿ ਇੱਕ ਵਿਰੋਧੀ ਦੀ ਗੱਦਾਰੀ ਦਾ ਵੀ ਸ਼ਿਕਾਰ ਹੋਇਆ। ਇਹ ਬੇਮਿਸਾਲ ਹਿੰਮਤ ਦੀ ਕਹਾਣੀ ਤੇ ਇੱਕ ਦੁਖਦਾਈ ਸਵਾਲ ਹੈ ਜੋ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਜੇ ਅਜਿਹਾ ਨਾ ਹੁੰਦਾ ਤਾਂ ਕੀ ਹੁੰਦਾ।